ਹੈਲੋ ਗਾਇਸ, ਇੱਧਰ ਦੇਖੋ ਜੀ, ਝੋਟੀ ਬਿਨਾਂ ਚਾਬੀ ਤੋਂ ਹੀ ਹਵਾ ਨੂੰ ਚੀਰਦੀ ਜਾਂਦੀ ਹੈ।
ਜਿੱਥੇ ਭਗਾਟੀ ਬਣਦੀ ਨਾ ਬਾਈ, ਇਹ ਪਾਪਾ ਦੀ ਬਰੀ ਉੱਥੋਂ ਬਣਵਾਈ ਆ ਇਹ, ਬਿਨਾਂ ਚਾਬੀ ਤੋਂ ਦੇਖ ਲਓ।
ਰੁਪਈਆ ਡੈਡੀ ਜੀ ਨੇ 30,000 ਰੁਪਈਆ ਲਾਤਾ ਇਹ ਤੇ, ਤੇ 1200 ਰੁਪਈਆ ਉੱਤੋਂ ਸਰਵਿਸ ਤੇ, ਸਰਵਿਸ ਵੀ ਪੂਰੀ ਟੌਪ ਦੀ ਕਰਾਈ ਆ। ਬਾਕੀ ਆ ਮੇਰੇ ਕਾਸ਼ ਵੀਰੇ ਹੁਣੀ ਤੇ
ਭਾਈ, ਤੁਸੀਂ ਛੋਟਾ ਭੀਮ ਤਾਂ ਦੇਖਿਆ ਹੋਊਗਾ, ਪਰ ਜਿਹੜੇ ਉਹਨਾਂ ਦੇ ਡੋਲੂ ਮੋਲੂ ਹੁੰਦੇ ਨੇ, ਉਹ
ਸਾਡੇ ਬਾਰੇ ਗੱਲ ਕਰ ਰਿਹਾ ਮੇਰਾ।
ਜਦੋਂ ਬੰਦਾ ਕਾਮਯਾਬ ਹੁੰਦਾ, ਲੱਤਾਂ ਖਿੱਚਦੇ ਹੀ ਹੁੰਦੇ ਨੇ। ਆ ਲੱਤਾਂ ਖਿੱਚਣ ਵਾਲੇ ਆ ਰਹੇ, ਆ ਲੱਤਾਂ ਖਿੱਚਣ ਵਾਲੇ ਦਿਖਾ ਦੇ ਵੀਰੇ।
ਭਰਾਵਾ ਜੀ, ਲੱਤਾਂ ਖਿੱਚੀਆਂ ਹਜੇ ਪੈਂਟਾਂ ਨਹੀਂ ਖਿੱਚੀਆਂ।
ਤੇ ਉਹਨੂੰ ਕਹੇ ਕਿ ਗਲਤ ਨਾ ਬੋਲੋ, ਉਹਨੂੰ ਕਹ ਪਾਉਣਾ ਨਹੀਂ, ਬੰਦ ਕਰ ਦੇ ਜੇ।
ਬਾਕੀ ਮਿਲਦੇ ਆ ਤੁਹਾਨੂੰ ਅੱਗੇ ਮੇਨ ਸੜਕ ਦੇ ਉੱਤੇ।
ਭੱਜ ਲਿਆ, ਭੱਜ ਲਿਆ, ਕਾਮਯਾਬ ਹੋ ਗਿਆ ਬੰਦਾ, ਭੱਜ ਲਿਆ।
ਲੋ ਗਾਇਸ, ਇੱਧਰ ਦੇਖੋ ਜੀ, ਜਿਹੜੇ ਗਰਮ ਖੂਨਾਂ ਦੇ ਹੁੰਦੇ ਨੇ, ਉਹਨਾਂ ਨੂੰ ਠੰਡ ਲੱਗਦੀ ਆ, ਠੰਡ ਘੱਟ ਹੀ ਲੱਗਦੀ ਆ। ਇੱਧਰ ਜਿਹੜੇ ਗਰਮ ਖੂਨਾਂ ਦੇ ਹੁੰਦੇ ਆ, ਉਹਨਾਂ ਨੂੰ ਠੰਡ ਘੱਟ ਹੀ ਲੱਗਦੀ ਆ। ਪਰ ਮੈਂ ਕੰਫਿਊਜ਼ ਆ, ਮੇਰੇ ਹੱਥ ਜੇ ਕਿਉਂ ਕੰਬੀ ਜਾ ਰਹੇ ਨੇ। ਗਰਮ ਖੂਨ ਵਾਲਿਆਂ ਨੂੰ ਠੰਡ ਘੱਟ ਹੀ ਲੱਗਦੀ ਹੁੰਦੀ ਆ ਵੀਰੇ, ਪਰ ਹੱਥ ਜੇ ਕੰਬਦੇ ਨੇ।
ਵੀਰੇ, ਇਹਦੀ ਕੋਈ ਗਲਤੀ ਨਹੀਂ ਹੈਗੀ, ਮਾਲ ਹੀ ਪਿੱਛੋਂ ਤੇਜ਼ ਹੋਣ ਲੱਗ ਗਿਆ ਤੇ ਬਸ ਉਹਨਾਂ ਨੂੰ ਕਹਿਣਾ ਪੈਣਾ ਵੀ ਮਾਲ ਬੰਦੇ ਨੂੰ ਦੇਖ ਕੇ ਦਿਆ ਕਰੋ। ਓਏ, ਆਪਾਂ ਨੂੰ ਤਾਂ ਕੋਈ ਪੈਸਾ
ਰਹਿਣ ਦੇ ਫਿਰ, ਲੋਨ ਲੈਣਾ। ਮੁੜ ਕੇ ਆਈ ਆ।
ਬਾਈ, ਜਿਨ੍ਹਾਂ ਦੇ ਖੂਨ ਗਰਮ ਹੁੰਦੇ ਆ ਨਾ, ਉਹਨਾਂ ਨੂੰ ਠੰਡ ਨਹੀਂ ਲੱਗਦੀ, ਪਰ ਹੱਥ ਜੇ ਕੰਬਦੇ।
ਮੇਰੀ ਗੱਲ ਸੁਣ।
ਤੇ ਮੁੜ ਕੇ ਗਰੇਵਾਲ ਦੇ ਬੈਠਾ ਹੋਵੇਗਾ ਰਾਤ।
ਨਹੀਂ, ਨਹੀਂ, ਗੁਰੂ ਕਿਰਪਾ ਵੀ 8 ਵਜੇ ਦੁਕਾਨ ਖੋਲਦਾ ਹੁਣ।
ਜਵਾਬ ਦੇਣਾ ਹੈ।
ਬਾਕੀ ਯਾਰ ਤੁਸੀਂ ਵਲੌਗ ਦੇਖ ਕੇ ਇੰਜੋਏ ਕਰਿਓ। ਇਹ ਲੱਤਾਂ ਤਾਂ ਖਿੱਚਦੇ ਹੀ ਹੁੰਦੇ ਨੇ, ਜਦੋਂ ਬੰਦਾ ਉੱਤੇ ਨੂੰ ਜਾਂਦਾ ਨਾ, ਲੱਤਾਂ ਤਾਂ ਖਿੱਚਦੇ ਹੀ ਹੁੰਦੇ ਨੇ। ਤੁਸੀਂ ਬਸ ਸਵਾਦ ਲਓ, ਮੈਨੂੰ ਠੰਡ ਜਮਾਂ ਨਹੀਂ ਲੱਗਦੀ ਹੈਗੀ।
ਇਹ ਤਾਂ ਬੇਇੱਜ਼ਤੀ ਹੋ ਗਈ ਵਲੌਗ 'ਚ।
ਇੱਥੇ ਮੈਂ ਢੂੰ ਜੀ ਲਾ ਦੇਣੀ ਆ।
ਇਹ ਤਾਂ ਸ਼ਰੇਆਮ ਬੇਇੱਜ਼ਤੀ ਹੋ ਗਈ ਵਲੌਗ 'ਚ।
ਇਹ ਮੈਂ ਕੱਟ ਦੇਣਾ ਵਿੱਚੋਂ।
ਠੰਡ ਦੇਖੋ ਜੀ ਮਿੱਤਰੋ, ਬਹੁਤ ਜ਼ਿਆਦਾ ਠੰਡ ਆ।
ਠੰਡ ਬਹੁਤ ਆ, ਪਰ ਲੱਗ ਨਹੀਂ ਰਹੀ ਹੈਗੀ। ਸਾਡਾ ਸ਼ਿਲਾਜੀਤ ਦਾ ਕਮਾਲ ਹੈ ਨਾ ਜੋ।
ਠੰਡ ਬਹੁਤ ਆ, ਲੱਗ ਨਹੀਂ ਰਹੀ, ਜਦੋਂ ਲੱਗ ਗਈ ਗਰੇਵਾਲ ਦੇ ਹੋਵਾਂਗੇ। ਫੇਰ ਤਾਂ ਦੋ ਦੋ ਰਜਾਈ ਉੱਪਰ ਹੋਣਗੀਆਂ।
ਬਾਕੀ ਜਿਨ੍ਹਾਂ ਦੇ ਅੰਦਰ
ਬੈਂਕ ਦਿਖਾ ਦੇ ਬੁਲਾ।
ਲਓ ਜੀ, ਆਹ ਬੈਂਕ ਦੇ ਵਿੱਚ ਮੇਰਾ ਖਾਤਾ ਵਾ, ਆਉਂਦੇ 3-4 ਸਾਲਾਂ ਨੂੰ ਇਹ ਬੈਂਕ ਦੇ ਵਿੱਚ ਮਿਲੀਅਨ ਬਿਲੀਅਨ ਡਾਲਰ ਪਏ ਹੋਣਗੇ, ਜੋ ਕਿ ਅਸੀਂ ਵਲੌਗਾਂ ਤੋਂ ਕਮਾਉਣੇ ਆ।
ਟੋਬਾ ਦਿਖਾ ਦੇ।
ਟੋਬਾ ਦਿਖਾ ਦੇ, ਟੋਬਾ।
ਇੱਥੇ ਮੈਂ ਆਪਦਾ 500 ਗਜ ਕੋਠੀ ਪਾ ਕੇ ਮੈਂ ਆਲੇ ਦੁਆਲੇ ਪਾਰਕ ਕਰਨੀ ਹੈ ਜੀ, ਬੁਲਾਰੇ ਵਾਲੇ ਟੋਬੇ ਨੂੰ।
ਬਾਕੀ ਥੋੜੇ ਜਿਹੇ ਪੈਸੇ ਨੂੰ ਮਿਸਟਰ ਬੀਸਟ ਨੂੰ ਵੀ ਕਿਹਾ ਹੋਇਆ ਵਾ, ਉਹ ਵੀ ਕਹਿੰਦਾ ਕੋਈ ਨਹੀਂ, ਮੈਂ ਤੁਹਾਨੂੰ ਗੂਗਲ ਪੇ ਕਰ ਦੂੰਗਾ।
ਆ ਦਿਖਾ ਦੇ ਗਰਾਊਂਡ, ਦਿਖਾ ਦੇ ਮੁੰਡੇ ਸਕੂਲ ਦਾ।
ਆਹ ਦੇਖੋ ਆ ਜੀ, ਅਸੀਂ ਮੁੰਡਿਆਂ ਨੂੰ ਗਰਾਊਂਡ ਤਿਆਰ ਕਰਕੇ ਦੇਣਾ ਵਾ ਜੀ। ਜਸ਼ਨ ਵਰਗੇ ਇੱਥੇ ਗੁੱਲੀ ਡੰਡਾ ਖੇਡਿਆ ਕਰਨਗੇ। ਆਹ ਜਸ਼ਨ ਵੀਰਾ। ਬਾਕੀ ਉਹ ਦੋ ਭਰਾ ਹਲੇ ਦੀਂਹਦੇ ਨਹੀਂ ਹੈਗੇ, ਉਹ ਮੈਨੂੰ ਲੱਗਦਾ ਘਰੇ ਘੁਰੀ ਮੁੜ ਗਏ।
ਪਹਿਲਾਂ ਤਾਂ ਦੋਨੇ ਮਗਰ ਜਾਣੇ। ਲੈ ਸਕੂਲ ਦਿਖਾ ਦੇ ਹੁਣ ਮੁੰਡਿਆਂ ਦਾ।
ਆਹ ਸਕੂਲ ਆ ਜੀ।
ਸਕੂਲ ਇਹਦੇ ਵਿੱਚ ਸਾਡੇ ਜਵਾਕ ਪੜ੍ਹਿਆ ਕਰਨਗੇ।
ਇੱਥੇ ਮੇਰਾ ਗਗਨ ਭਰਾ ਪੜ੍ਹਿਆ ਵਾ ਇਹ ਸਕੂਲ ਦੇ ਵਿੱਚ।
ਆ ਵੀ ਦਿਖਾ ਦੇ ਰੈਸਟੋਰੈਂਟ ਕਿਹੜਾ ਨਵਾਂ ਖੁੱਲਿਆ।
ਆਹ ਜਿਹੜਾ ਰੈਸਟੋਰੈਂਟ ਹੈ, ਇਹ ਮੇਰੇ ਡੈਡੀ ਜੀ ਨੇ ਤਿਆਰ ਕਰਵਾਇਆ। ਮਿਸਤਰੀ ਦਾ ਕੰਮ ਕਰ ਰਿਹਾ ਵਾ ਵੈਸੇ। ਬਾਕੀ ਹੋਰ ਆਹ ਟਾਵਰ ਆਪਣੇ
ਉਹ ਵੀ ਦੱਸ ਦੇ, ਹਸਪੀਟਲ ਆ ਗਿਆ।
ਇਹ ਹਸਪਤਾਲ 'ਚ ਮੇਰਾ ਆਪਰੇਸ਼ਨ ਹੋਇਆ ਜਦੋਂ ਮੇਰੇ ਪੱਥਰੀ ਦਾ ਦਰਦ ਉੱਠ ਖੜਿਆ ਸੀ। ਬਹੁਤ ਵਧੀਆ ਇਹਨਾਂ ਦਾ ਕੰਮ ਆ, ਸਾਰਿਆਂ ਨੇ ਕਰਾਇਓ।
ਮੈਕੜੀ ਵੀ ਦਿਖਾ ਦੇ, ਉਹ ਮੈਕੜੀ ਹੈ ਜੀ।
ਉਹ ਹਸਪੀਟਲ ਦਾ ਬਹੁਤ ਵਧੀਆ ਕੰਮ ਆ, ਤੁਸੀਂ ਆਉਣਾ ਉੱਥੇ ਕੰਮ ਕਰਾਇਓ ਆਪਦਾ ਕਿਸੇ ਨੂੰ।
ਉਹ ਸਾਹਮਣੇ ਸਾਹਮਣੇ ਮੈਕੜੀ ਹੈ ਜੀ, 113 ਰੁਪਏ ਦੀ ਫੀਸ ਆ।
ਬਾਕੀ ਦੇਖ ਲਓ, ਚੱਲ ਕਰਦੇ ਫਿਰਦੇ ਆ ਰੋਡਾਂ ਦੇ ਉੱਤੇ।
ਮੈਕੜੀ ਦਿਖਾ ਦੇ ਸਾਹਮਣੇ।
ਹੁਣ ਮੇਨ ਰੋਡ ਆ ਗਈ ਆ, ਅਸੀਂ ਰੱਖਣ ਲੱਗਿਆ ਫੋਨ ਆਫ ਕਰਨ ਲੱਗੇ ਆ ਕਿਉਂਕਿ ਕੋਈ ਖੋ ਕੇ ਨਾ ਲੈ ਜਾਵੇ, ਕਿਉਂਕਿ ਦਾਸ ਕੋਲੇ ਇੱਕੋ ਇੱਕ 11 ਆ।
ਕੋਈ ਖੋ ਕੇ ਨਾ ਲੈ ਜੇ, ਕਿਸ਼ਤਾਂ ਦੇ ਤਾਂ।
ਆਈਫੋਨ 11 ਦੇ ਵਿੱਚ ਵਲੌਗ ਬਣਾਉਂਦੇ ਆ। ਕੋਈ ਨਹੀਂ, ਤੁਹਾਡੀ ਕਿਰਪਾ ਰਹੀ ਅਸੀਂ ਲਵਾਂਗੇ ਆਈਫੋਨ 17 18। ਚੰਗਾ ਬਾਬਿਓ।